ਹੁਣ ਅਸੀਂ ਅੱਜ ਫਿਰ ਦੁਬਾਰਾ ਵੀ ਉਸੇ 12 ਸਾਈਟਸ ਤੋਂ ਜਿਹੜੇ ਪਰਸੋਂ ਸੈਂਪਲ ਲਏ ਸੀਗੇ ਉਸੇ 12 ਪੁਆਇੰਟਸ ਤੋਂ ਅੱਜ ਦੁਬਾਰਾ ਸੈਂਪਲਿੰਗ ਫਿਰ ਰੀਸੈਂਪਲਿੰਗ ਹੋ ਰਹੀ ਹੈ ਦੇ ਵਿੱਚ ਹੈਵੀ ਮੈਟਲ ਸਾਨੂੰ ਮਿਲਦੇ ਆ ਉਹ ਕਿਹੜੀ ਇੰਡਸਟਰੀ ਤੋਂ ਮਿਲਦੇ ਆ ਕਿਉਂਕਿ ਤੁਸੀਂ ਡਾਈੰਗ ਦਾ ਪਾਣੀ ਅਗਰ ਅਨਟਰੀਟਿਡ ਵੀ ਚੈੱਕ ਕਰ ਲਓ ਤਾਂ ਉਹਦੇ ਵਿੱਚ ਹੈਵੀ ਮੈਟਲ ਨਹੀਂ ਲੱਗੇ ਆਪਾਂ ਹਮੇਸ਼ਾ ਪਾਣੀ ਦੇ ਨਾਂ ਨੂੰ ਕਿ ਅੱਗੇ ਕੈਂਸਰ ਹੋ ਰਿਹਾ ਵਾ ਉਹਨੂੰ ਆਪਾਂ ਸਿਰਫ ਰੰਗ ਦੇ ਨਾਲ ਕਰੀਏ ਕਿ ਇਹ ਰੰਗ ਕਾਲਾ ਵਾ ਤਾਂ ਇਹਦੇ ਕਰਕੇ ਹੋ ਰਿਹਾ ਵਾ ਬੇਸਿਕਲੀ ਹੈਵੀ ਮੈਟਲਸ ਨਾਲ ਹੁੰਦਾ ਹੈ। ਬਗੋ ਸਰ ਅੱਜ ਤਾਈਕਰੋਲ ਡੇਲ ਦੇ ਕੋਲ ਉਹਦੇ ਨਾਲ ਇਹ ਆਇਆ ਕਿ ਆਪਣਾ ਜਿਹੜਾ ਸੈਂਪਲ ਲੈਣਾ ਹੈ ਕਿਸ ਸੀਰੀਜ਼ ਦੇ ਇਹ ਜਿਹੜਾ ਵੱਡਾ ਦਰਿਆ ਨੂੰ ਸਾਫ਼ ਕਰਨ ਦਾ ਪ੍ਰੋਜੈਕਟ ਹੈ ਇਹਦੇ ਅਸੀਂ ਅ ਪਰਸੋਂ ਸੈਂਪਲਿੰਗ ਲਈ ਸੀ ਵੱਡੇ ਦਰਿਆ ਨੂੰ ਕ੍ਰੋਸ ਸਿਟੀ ਵੱਡੇ ਦਰਿਆ ਦੇ 12 ਪੁਆਇੰਟਸ ਤੋਂ ਵੱਖ-ਵੱਖ 12 ਪੁਆਇੰਟਸ ਤੋਂ ਸੈਂਪਲ ਲਈ ਸੀ ਕਿ ਫਿਰ ਐਡਮਿਨਿਸਟ੍ਰੇਸ਼ਨ ਦੇ ਡੀਸੀ ਮੈਡਮ ਦੇ ਆਰਡਰ ਸੀਗੇ ਵੀ ਉਸ ਤੋਂ ਬਾਅਦ ਜਿਹੜੀ ਡਾਈੰਗ ਇੰਡਸਟਰੀ ਹੈ ਉਹ ਬੰਦ ਰਹੇਗੀ ਅਗਲੇ 36 ਘੰਟਿਆਂ ਲਈ ਤੇ ਹੁਣ ਅਸੀਂ ਅੱਜ ਫਿਰ ਦੁਬਾਰਾ ਵੀ ਉਸੇ 12 ਸਾਈਟਸ ਤੋਂ ਜਿਹੜੇ ਪਰਸੋਂ ਸੈਂਪਲ ਆਏ ਸੀਗੇ ਉਸੇ 12 ਪੁਆਇੰਟਸ ਤੋਂ ਅੱਜ ਦੁਬਾਰਾ ਸੈਂਪਲਿੰਗ ਫਿਰ ਰੀਸੈਂਪਲਿੰਗ ਹੋ ਰਹੀ ਹੈ ਸੋ ਥੈਟ ਵੀ ਜਿਹੜਾ ਫਰਕ ਹੈ ਉਹ ਦੇਖਿਆ ਜਾ ਸਕੇ ਵੀ ਸੈਂਪਲਸ ਦੇ ਵਿੱਚ ਪੈਰਾਮੀਟਰਸ ਦੇ ਵਿੱਚ ਵੀ ਕਿੱਥੇ ਕੀ ਫਰਕ ਆ ਰਿਹਾ ਸਰ ਜਿਹੜੇ ਤੁਸੀਂ ਦੱਸਦੇ ਹੋ ਬੀਤੇ ਦਿਨੀ ਇਹਦਾ 2 ਦਿਨ ਪਹਿਲਾਂ ਵੀ ਤੁਸੀਂ ਜਿਹੜੇ ਸੈਂਪਲ ਲਏ ਉਹਦੇ ਵਿੱਚ ਕੀ ਆਇਆ ਅਜੇ ਰਿਪੋਰਟਸ ਪੈਂਡਿੰਗ ਹੈ ਜੀ ਉਹਦੀਆਂ ਰਿਪੋਰਟਸ ਨਹੀਂ ਆਈਆਂ ਹਜੇ ਪਰਸੋਂ ਹੀ ਸੈਂਪਲ ਲਏ ਸੀ ਕੁਝ ਟੈਸਟ ਐਸੇ ਹੁੰਦੇ ਜਿਹੜੇ 72 ਘੰਟੇ ਬਾਅਦ ਰਿਪੋਰਟਸ ਆਉਂਦੀਆਂ ਨੇ ਕੁਝ 48 ਬਾਅਦ ਆਉਂਦੀਆਂ ਨੇ ਅਜੇ ਰਿਪੋਰਟਸ ਨਹੀਂ ਆਈਆਂ ਕਿਸੇ ਦੀਆਂ ਵੀ ਜਦੋਂ ਆਈਆਂ ਉਹ ਤੁਹਾਡੇ ਨਾਲ ਸ਼ੇਅਰ ਕਰ ਦਿੱਤੀਆਂ ਜਾਣਗੀਆਂ ਕੀ ਨਾਮ ਹੈ ਮੇਰਾ ਨਾਮ ਬੌਬੀ ਜੰਦਲ ਹੈ ਜੀ ਮੈਂ ਜਨਰਲ ਸੈਕਟਰੀ ਆ ਪੰਜਾਬ ਡਾ ਅਸੋਸੀਏਸ਼ਨ ਜੀ ਆ ਪੋਲੂਸ਼ਨ ਕੰਟਰੋਲ ਬੋਰਡ ਤੇ ਮਿਊਨਿਸਪਲ ਕਾਰਪੋਰੇਸ਼ਨ ਦੁਆਰਾ ਆ ਜਿਹੜਾ 2 ਦਿਨ ਡਾਈਆਂ ਬੰਦ ਕਰਾ ਕੇ ਬੁੱਡੇ ਨਾਲੇ ਦੀ ਸੈਂਪਲਿੰਗ ਹੋ ਰਹੀ ਆ ਉੱਚ ਅਸੀਂ ਪੂਰੀ ਡਾਈੰਗ ਇੰਡਸਟਰੀ ਸਹਿਯੋਗ ਕਰ ਰਹੇ ਆ ਜੀ ਤੇ ਜਿਹੜੀ ਆ ਸੈਂਪਲਿੰਗ ਚੱਲ ਰਹੀ ਹੈ ਅਸੀਂ ਉਹਨਾਂ ਦੇ ਨਾਲ ਖੜੇ ਆ ਚੈੱਕ ਕਰ ਰਹੇ ਆ ਇਹ ਜਿਹੜਾ ਅੱਜ ਸੈਂਪਲ ਦਿੱਤਾ ਜਾ ਰਿਹਾ ਦੂਸਰਾ ਸੈਂਪਲ ਹੈ ਜੀ ਇਹ ਪਹਿਲਾ ਸੈਂਪਲ ਅਸੀਂ ਲਿੱਤਾ ਆਪਣਾ ਖਸ ਖਾਸੀ ਕਲਾ ਦੂਸਰਾ ਇਹ ਆਪਣੇ ਬੱਸਾਂ ਦੇ ਜਿੱਥੇ ਬੱਸਾਂ ਖੜੀਆਂ ਐ ਤਾਜਪੁਰ ਰੋਡ ਉਹਦੇ ਬਿਲਕੁਲ ਸਾਹਮਣੇ ਸੀਟਪੀ ਤੋਂ ਪਹਿਲਾਂ CTP ਤੇ SCP ਦੇ ਪੁਆਇੰਟ ਤੋਂ ਪਹਿਲਾਂ ਬੁੱਡੇ ਨਾਲੇ ਤੇ ਅਸੀਂ ਇਹ ਪਾਣੀ ਦਾ ਸੈਂਪਲ ਲੈ ਰਹੇ ਆ ਤੇ ਅਸੀਂ ਉਹ ਚ ਸਹਿਯੋਗ ਕਰ ਰਹੇ ਆ ਸਰ ਹੁਣ ਕਿੰਨੇ ਦਿਨਾਂ ਤੋਂ ਜਿਹੜਾ ਦੱਸਿਆ ਜਾ ਰਿਹਾ ਵੀ ਡੇਂਗਾ ਜਿਹੜਾ ਬੰਦ ਕੀਤੀਆਂ ਹੁੰਦੀਆਂ ਡਾਈਂਗਾ ਅਸੀਂ ਕੱਲ ਤੋਂ ਬੰਦ ਕੀਤੀਆਂ ਜੀ ਕਿੰਨੇ ਘੰਟਿਆਂ ਲਈ ਇਹ ਅਸੀਂ ਜੀ ਕੀਤੀਆਂ ਹੈਗੀਆਂ 36 ਘੰਟੇ ਲਈ ਜੀ ਅੱਜ ਰਾਤ ਨੂੰ ਚੱਲਣਗੇ 8 ਵਜੇ ਹੁਣ ਅੱਜ ਦੂਸਰੀ ਵਾਰ ਜਿਹੜੇ ਸਿੰਪਲ ਪਰ ਨਵੇਂ ਨੇ ਅੱਜ ਅੱਜ ਹਾਂਜੀ ਪਹਿਲਾਂ ਵੀ ਹੋ ਚੁੱਕੇ ਉਹ ਵੀ ਹੋਇਆ ਹੁਣ ਬਾਅਦ ਚ ਦੁਬਾਰਾ ਫੇਰ ਭਰੇ ਜਾਣਗੇ ਜੀ ਅੱਛਾ ਜੀ ਤੁਹਾਡਾ ਸ਼ੁਕਰੀਆ ਜੀ ਜਿਸ ਮੇਰਾ ਨਾਮ ਰਾਹੁਲ ਬਰਮਾ ਮੈਂ ਫੋਕਲ ਪੁਆਇੰਟ ਜਿਹੜਾ ਸਿੱਧ ਪਈਗਾ ਉਹਦੇ ਡਾਇਰੈਕਟਰ ਹਾਂ ਤੇ ਅਸੀਂ ਕਿਉਂਕਿ ਹਰ ਵਾਰ ਜਿਹੜਾ ਇਜ਼ਾਮ ਡਾਈੰਗ ਇੰਡਸਟਰੀ ਤੇ ਆਂਦਾ ਵਾ ਤੇ ਜਿਹੜੇ ਵੀ ਇਹਦੇ ਵਿੱਚ ਹੈਵੀ ਮੈਟਲ ਸਾਨੂੰ ਮਿਲਦੇ ਆ ਉਹ ਕਿਹੜੀ ਇੰਡਸਟਰੀ ਤੋਂ ਮਿਲਦੇ ਆ ਕਿਉਂਕਿ ਤੁਸੀਂ ਡਾਈੰਗ ਦਾ ਪਾਣੀ ਗਰੰਟ ਟ੍ਰੀਟਡ ਵੀ ਚੈੱਕ ਕਰ ਲਓ ਤੇ ਉਹਦੇ ਵਿੱਚ ਹੈਵੀ ਮੈਟਲ ਨਹੀਂ ਹੈਗੇ ਅਤੇ ਬਿਨਾਂ ਟ੍ਰੀਟ ਕੀਤੇ ਹੋਏ ਪਾਣੀ ਨੂੰ ਵੀ ਟੈਸਟ ਕਰ ਲੋ। ਹੋ ਰੰਗ ਨੂੰ ਲੈ ਕੇ ਆਪਾਂ ਹਮੇਸ਼ਾ ਪਾਣੀ ਦੇ ਨਾਰਮਸ ਕੀ ਅੱਗੇ ਕੈਂਸਰ ਹੋ ਰਿਹਾ ਵਾ। ਹਾਂਜੀ। ਉਹਨੂੰ ਆਪਾਂ ਸਿਰਫ ਰੰਗ ਦੇ ਨਾਲ ਕਰੀਏ ਕਿ ਇਹ ਰੰਗ ਕਾਲਾ ਵਾ ਤਾਂ ਇਹਦੇ ਕਰਕੇ ਹੋ ਰਿਹਾ ਵਾ। ਜੀ। ਬੇਸਿਕਲੀ ਹੈਵੀ ਮੈਟਲਸ ਨਾਲ ਹੁੰਦਾ ਵਾ। ਕੈਂਸਰ ਜਿਹੜਾ ਹੈਗਾ ਹੈਵੀ ਮੈਟਲਸ ਕਿਹੜੀ ਇੰਡਸਟਰੀ ਤੋਂ ਆ ਰਹੇ ਆ ਜਾਂ ਤੁਹਾਡੇ ਕਿਹੜੀ ਸੀਜ਼ ਨਾਲ ਤੁਹਾਡੇ ਚ ਹੈਵੀ ਮੈਟਲਸ ਆ ਰਹੇ ਆ ਉਹ ਦੇਖਣ ਦੀ ਲੋੜ ਆ। ਡਾਈੰਗ ਦੀ ਇੰਡਸਟਰੀ ਦਾ ਤਾਂ ਸਾਡਾ ਇਹ ਦਾਵਾ ਇਹ ਹੈਗਾ ਕਿ ਅਗਰ ਤੁਸੀਂ ਅਨਟਰੀਟਿਡ ਪਾਣੀ ਵੀ ਦੇਖੋਗੇ ਤਾਂ ਉਹਦੇ ਚ ਹੈਵੀ ਮੈਟਲਸ ਨਹੀਂ ਹੋਣਗੇ ਪਰ ਹੁਣ ਤਾਂ ਸੀਟਪੀਜ਼ ਲੱਗ ਗਏ ਆ 100-100 ਕਰੋੜ ਦੇ ਪਲੈਂਟ ਲੱਗ ਗਏ ਆ ਤੇ ਉਸ ਤੋਂ ਬਾਅਦ ਵੀ ਜਿਹੜਾ ਨਾਮ ਆ ਡਾਈੰਗ ਇੰਡਸਟਰੀ ਤੇ ਲਾਇਆ ਜਾਵੇ ਕੁਝ ਐਸੇ ਯੂਨਿਟ ਵੀ ਹੈਗੇ ਆ ਵਾਸ਼ਿੰਗ ਦੇ ਜਾਂ ਉਹਦੇ ਜਿਹੜੇ ਕੀ ਬਿਨਾ ਕੰਸੈਂਟਸ ਤੋਂ ਚੱਲਦੇ ਪਏ ਉਹਨਾਂ ਦੇ ਉੱਪਰ ਪ੍ਰਸ਼ਾਸਨ ਧਿਆਨ ਦੇਵੇ ਕਿ ਜਿਹੜਾ ਜਿਹਨੂੰ ਅਸੀਂ ਕਾਲੀਆਂ ਭੇਡਾਂ ਕਹਿੰਦੇ ਨੇ ਬਿਲਕੁਲ ਕਾਲੀਆਂ ਭੇਡਾਂ ਨੂੰ ਦੇਖਿਆ ਜਾਵੇ ਤੇ ਰਾਦਰðਨ ਕਿ ਜਿਹੜੇ ਯੂਨਿਟਸ ਨੇ 100-100 ਕਰੋੜ ਰੁਪਇਆ ਲਾ ਕੇ ਪਲੈਂਟ ਲਾਏ ਆ ਉਹਨਾਂ ਨੂੰ ਕੋਈ ਹਰਾਸ ਕੀਤਾ ਜਾਵੇ ਜਾਂ ਬਦਨਾਮ ਕੀਤਾ ਜਾਵੇ ਇਹਦੇ ਨਾਲ ਸਾਡਾ ਸ਼ਹਿਰ ਦਾ ਰੋਜ਼ਗਾਰ ਵੀ ਚੱਲਦਾ ਵਾ ਸਾਡੇ ਸਾਡੇ ਵੀ ਬੱਚੇ ਇੱਥੇ ਰਹਿੰਦੇ ਆ ਅਸੀਂ ਵੀ ਇੱਥੇ ਰਹਿਣਾ ਤੇ ਅਗਰ ਇਹ ਚੀਜ਼ ਨਹੀਂ ਦੇਖਾਂਗੇ ਅਸੀਂ ਤਾਂ ਆਪਣੀ ਸਿਹਤ ਨਾਲ ਥੋੜਾ ਖਿਲਵਾੜ ਕਰਾਂਗੇ ਅਸੀਂ ਇਸ ਲਈ ਅੱਜ ਸਾਰੇ ਜਣੇ ਇਕੱਠੇ ਹੋ ਕੇ ਕੀਤਾ ਵਾ ਕਿ ਹੁਣ ਪਾਣੀ ਦੇ ਨੋਮ